ਗ੍ਰੰਥ ਸਾਹਿਬ ਉਹਦੇ ਗੁਰੂ ਬਣਦੇ ਨੇ ਜਿਹੜਾ ਅੰਮ੍ਰਿਤ ਛਕ ਲਵੇ ਪੰਜਾਂ ਕੋਲ, ਫਿਰ ਗੁਰੂ ਉਹਦੀ ਬਾਂਹ ਫੜ ਲੈਂਦਾ। ਭਾਈ ਡੱਲੇ ਦੀ ਸਾਖੀ ਤੁਸੀਂ ਪੜ੍ਹਦੇ ਹੋ। ਮਹਾਰਾਜ ਕਹਿੰਦੇ, ਭਾਈ ਡੱਲਿਆ, ਮੰਗ ਕੀ ਮੰਗਦਾ? ਗੁਰੂ ਨਾਨਕ ਸਾਹਿਬ ਦਾ ਘਰ ਤੇਰੇ ਤੇ ਤੁੱਠਾ ਹੈ। ਤੇ ਭਾਈ ਡੱਲੇ ਨੇ ਕਿਹਾ ਸੀ, ਮਹਾਰਾਜ, ਰਾਜ ਭਾਗ ਸਭ ਕੁਝ ਤੁਹਾਡਾ ਦਿੱਤਾ ਹੈ, ਆਪਦੇ ਚਰਨਾਂ 'ਚ ਪੀੜ੍ਹੀ ਜਿੰਨੀ ਥਾਂ ਦੇ ਦਿਓ। ਮਹਾਰਾਜ ਕਹਿੰਦੇ, ਇਹ ਨਹੀਂ ਮਿਲਣੀ। ਅਸੀਂ ਮਰਜ਼ਾਦਾ ਬਣਾ ਦਿੱਤੀ ਆ। ਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਦੋਂ ਤੋਂ ਅੰਮ੍ਰਿਤ ਛਕਾ ਦਿੱਤਾ ਹੈ, ਜਿਹੜਾ ਅੰਮ੍ਰਿਤ ਛਕੇਗਾ ਸੱਚਖੰਡ ਵਿੱਚ ਉਸੇ ਨੂੰ ਥਾਂ ਮਿਲੇਗਾ। ਤੂੰ ਅੰਮ੍ਰਿਤ ਨਹੀਂ ਛਕਿਆ। ਮਹਾਰਾਜ, ਭਾਈ ਡੱਲਾ ਕਹਿੰਦਾ, ਮਹਾਰਾਜ, ਮੈਂ ਤੁਹਾਡਾ ਪ੍ਰਸ਼ਾਦ ਛਕਦਾ ਰਿਹਾ। ਮਹਾਰਾਜ ਕਹਿੰਦੇ, ਭਾਵੇਂ ਕੁਛ ਵੀ ਹੈ, ਅੰਮ੍ਰਿਤ ਛਕੇਗਾ ਤੇ ਥਾਂ ਮਿਲੂ। ਹੋਰ ਕੁਛ ਮੰਗ ਲੈ, ਰਾਜ ਭਾਗ ਹੋਰ ਦੇ ਦਿੰਦੇ ਆ, ਉਮਰ ਵਧਾ ਦਿੰਦੇ ਆ। ਤੇ ਕਹਿਣ ਲੱਗਾ, ਨਹੀਂ ਮਹਾਰਾਜ, ਆਖਰ ਤੇ ਜਾਣਾ ਹੀ ਹੈ ਨਾ, ਭਾਵੇਂ ਹਜ਼ਾਰ ਬਰਸ ਕਿਉਂ ਨਾ ਜੀ ਲੈ, ਕਿਰਪਾ ਕਰੋ ਆਪਦੇ ਚਰਨਾਂ 'ਚ ਥਾਂ ਦਿਓ। ਮਹਾਰਾਜ ਕਹਿਣ ਲੱਗੇ, ਫਿਰ ਅੰਮ੍ਰਿਤ ਛਕ। ਫਿਰ ਆਪਣੇ ਪਰਿਵਾਰ ਸਮੇਤ ਪੰਜ ਸੌ ਬਰਾੜਾਂ ਸਮੇਤ ਅੰਮ੍ਰਿਤ ਛਕਿਆ ਭਾਈ ਡੱਲੇ ਨੇ। ਭਾਈ ਡੱਲ ਸਿੰਘ ਨਾਮ ਹੋਇਆ।